ਇੱਕ ਵਾਰ ਫਿਰ ਪੰਜਾਬ ਦੇ ਲੋਕਾਂ ਦੇ ਸਬਰ ਦੀ ਪਰਖ ਲੈਣ ਦੇ ਲਈ ਆਈ ਹੈ ਹੜਤਾਲ। ਕਦੇ ਬਿਜਲੀ ਵਿਭਾਗ ਦੇ ਕਰਮਚਾਰੀ ਹੜਤਾਲ ਤੇ ਆ ਜਾਂਦੇ ਨੇ, ਕਦੇ ਬੱਸ ਅੱਡਿਆਂ ਦੇ ਕਰਮਚਾਰੀ ਹੜਤਾਲ ਤੇ ਬਹਿ ਜਾਂਦੇ ਨੇ ਤੇ ਕਦੇ ਕਿਸਾਨ। ਸੜਕਾਂ ਤੇ ਨਾਅਰਿਆਂ ਦੇ ਨਾਲ ਹੱਕਾਂ ਦੀ ਮੰਗ ਕਰਦੇ ਨੇ। ਪਰ ਸਵਾਲ ਇਹ ਹੈ ਕਿ ਸਰਕਾਰ ਕਰ ਕੀ ਰਹੀ ਹੈ? ਬਾਰ-ਬਾਰ ਮੰਗਾਂ, ਬਾਰ-ਬਾਰ ਵਾਅਦੇ ਤੇ ਫਿਰ ਬਾਰ-ਬਾਰ ਵਾਅਦੇ ਤੋੜੇ ਜਾਂਦੇ ਨੇ। ਸੂਬੇ ਦੀ ਛਵੀ ਕਿੱਥੇ ਖੜੀ ਹੈ? ਜਦੋਂ ਹਰ ਰੋਜ਼ ਕੁਛ ਨਾ ਕੁਛ ਕਈ ਦਿਨਾਂ ਬਾਅਦ ਅਜਿਹੀਆਂ ਖਬਰਾਂ ਸੁਰਖੀਆਂ ਬਣਦੀਆਂ ਨੇ, ਤਾਂ ਸਭ ਤੋਂ ਵੱਡਾ ਸਵਾਲ ਇਹ ਆਉਂਦਾ ਹੈ ਕਿ ਅਜਿਹੀ ਕਸ਼ਮਕਸ਼ ਦੇ ਵਿੱਚ ਹਾਰਦਾ ਕੌਣ ਹੈ, ਖਾਮਿਆਜਾ ਕੌਣ ਭੁਗਤਦਾ ਹੈ? ਸਿਰਫ ਜਨਤਾ, ਜੋ ਸਹੂਲਤਾਂ ਲਈ ਟੈਕਸ ਭਰਦੀ ਹੈ, ਪਰ ਵਾਪਸ ਕੀ ਮਿਲਦਾ ਹੈ? ਸਿਰਫ ਇੰਤਜ਼ਾਰ, ਸਿਰਫ ਇੰਤਜ਼ਾਰ। ਆਹ ਤਸਵੀਰਾਂ ਜਿਹੜੀ ਤੁਸੀਂ ਦੇਖ ਰਹੇ ਹੋ, ਕਦੀ ਕਿਸਾਨ ਬੈਠੇ ਨੇ ਧਰਨੇ ਤੇ, ਕਦੀ ਬੱਸ ਦੇ ਕਰਮਚਾਰੀ ਬੈਠੇ ਨੇ, ਕਦੀ ਬਿਜਲੀ ਵਿਭਾਗ ਦੇ ਕਰਮਚਾਰੀ ਨੇ, ਕਦੇ ਹੋਰ ਕਈ ਮੁੱਦਿਆਂ ਨੂੰ ਲੈ ਕੇ ਲੋਕ ਜਿਹੜੇ ਉਸਦੇ ਕਰਮਚਾਰੀ ਨੇ ਉਹ ਧਰਨੇ ਤੇ ਬੈਠੇ ਨੇ। ਬਾਰ-ਬਾਰ ਆਪਣੀਆਂ ਸਿਰਫ ਮੰਗਾਂ ਨੂੰ ਹੀ ਲੈ ਕੇ ਬਹਿੰਦੇ ਨੇ ਤੇ ਖੱਜਲ ਖਵਾਰੀ ਸਿਰਫ ਆਮ ਜਨਤਾ ਨੂੰ ਭੁਗਤਣੀ ਪੈਂਦੀ ਹੈ। ਇੱਕ ਵਾਰ ਫਿਰ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਕਰਮਚਾਰੀਆਂ ਨੇ ਜਿਹੜਾ ਹੈ ਹੜਤਾਲ ਕੀਤਾ ਹੈ, ਮੋਰਚਾ ਖੋਲ੍ਹ ਦਿੱਤਾ ਹੈ। ਅੱਜ ਆਪਣੀ ਮੰਗਾਂ ਨੂੰ ਲੈ ਕੇ ਕੱਚੇ ਕਰਮਚਾਰੀ ਹੜਤਾਲ ਤੇ ਚਲੇ ਗਏ ਨੇ। ਜਿੱਥੇ ਇੱਕ ਪਾਸੇ ਪ੍ਰਸ਼ਾਸਨ ਦੇ ਵੱਲੋਂ ਲੰਬੇ ਸਮੇਂ ਤੋਂ ਕੰਮ ਕਰ ਰਹੇ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਜਾ ਰਿਹਾ ਹੈ, ਉੱਥੇ ਹੀ ਪਨਬਸ ਅਤੇ ਪੀਆਰਟੀਸੀ ਦੇ ਕਰਮਚਾਰੀ ਅਜੇ ਵੀ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਇਸ ਕਰਕੇ ਅੱਜ ਕਰਮਚਾਰੀਆਂ ਨੇ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੈ। ਤਸਵੀਰਾਂ ਜਿਹੜੀਆਂ ਨੇ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਰਮਚਾਰੀ ਕੰਮ ਛੱਡ ਕੇ ਹੜਤਾਲ ਤੇ ਨੇ ਅਤੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਕਰਮਚਾਰੀਆਂ ਦਾ ਕਹਿਣਾ ਹੈ ਕਿ ਨੇਤਾਵਾਂ ਦੇ ਵੱਲੋਂ ਇਹ ਭਰੋਸਾ ਦਿਵਾਇਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਕੱਚੇ ਕਰਮਚਾਰੀਆਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਅਜੇ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਹੀ ਨਹੀਂ ਗਈਆਂ। ਸਿਰਫ ਮੀਟਿੰਗਾਂ ਦਾ ਭਰੋਸਾ ਦੇ ਦਿੱਤਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਮਜਬੂਰੀ ਦੇ ਵਿੱਚ ਉਹਨਾਂ ਨੂੰ ਹੜਤਾਲ ਤੇ ਜਾਣਾ ਪੈਂਦਾ ਹੈ। ਇਸ ਹੜਤਾਲ ਕਰਕੇ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਆ ਜਾਂਦੀਆਂ ਨੇ। ਜਲੰਧਰ ਡਿਪੂ ਨੂੰ ਰੋਜ਼ਾਨਾ ਲੱਖਾਂ ਰੁਪਏ ਦੀ ਆਮਦਨ ਦਾ ਨੁਕਸਾਨ ਹੋ ਰਿਹਾ ਹੈ। ਬੱਸਾਂ ਦੇ ਵਿੱਚ ਸਫ਼ਰ ਕਰ ਰਹੀਆਂ ਕੁਝ ਮਹਿਲਾਵਾਂ ਨੇ ਦੱਸਿਆ ਕਿ ਉਹ ਬੱਸ ਟਾਈਮ ਟੇਬਲ ਦੇ ਮੁਤਾਬਿਕ ਪਹੁੰਚਦੀਆਂ ਚਾਹੀਦੀਆਂ ਨੇ, ਪਰ ਉਹ ਨਹੀਂ ਪਹੁੰਚ ਪਾਉਂਦੀਆਂ। ਪਰ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਕਰਮਚਾਰੀ ਹੜਤਾਲ ਤੇ ਨੇ, ਜਿਸ ਕਰਕੇ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਸਵਾਲ ਬਾਰ-ਬਾਰ ਇਹੀ ਉੱਠਦਾ ਕਿ ਆਖਿਰ ਸਰਕਾਰ ਕੀ ਕਰ ਰਹੀ ਹੈ, ਸੂਬੇ ਦੀ ਛਵੀ ਨੂੰ ਕਿਸ ਤਰੀਕੇ ਦੇ ਨਾਲ ਹੋਰ ਉਸ ਦੀ ਨੁਹਾਰ ਨੂੰ ਬਦਲੇਗੀ, ਜਾਂ ਫਿਰ ਆਪਣੇ ਸੂਬੇ ਦੇ ਲਈ ਵੱਡੇ ਵੱਡੇ ਵਾਅਦੇ ਜ਼ਰੂਰ ਕਰਦੀ ਹੈ, ਦਾਅਵੇ ਕਰਦੀ ਹੈ ਵੀ ਸੂਬੇ ਨੂੰ ਬਦਲ ਕੇ ਰੱਖ ਦਾਂਗੇ। ਇੱਕ ਪੰਜਾਬ ਦੀ ਗੱਲ ਕਰੀਏ ਤਾਂ ਕਹਿੰਦੇ ਨੇ ਕਿ ਪੰਜਾਬ ਨੂੰ ਮੁੜ ਤੋਂ ਸੋਨੇ ਦੀ ਚਿੜੀਆ ਬਣਾਵਾਂਗੇ, ਪਰ ਅਜਿਹਾ ਕੋਈ ਵੀ ਇੱਕ ਵੀ ਵਾਅਦਾ ਜਿਹੜਾ ਉਹ ਦਿਖਦਾ ਨਹੀਂ ਹੈ। ਫਿਲਹਾਲ ਤੁਸੀਂ ਕੀ ਕਹਿਣਾ ਚਾਹੋਗੇ ਇਸ ਪੂਰੀ ਖਬਰ ਨੂੰ ਲੈ ਕੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਬੰਦ ਸਾਰਾ ਹੜਤਾਲ।
ਜਿਹੜਾ ਬੰਦ ਕੀਤਾ ਹੈ, ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਸੀ, ਉਹਨਾਂ ਦਾ ਸਰਕਾਰ ਹੱਲ ਨਹੀਂ ਕਰਦੀ ਪਈ। ਆ ਪਿਛਲੇ ਸਮੇਂ ਤੋਂ ਸਾਨੂੰ 2 ਮਹੀਨੇ ਤੋਂ ਇੱਕ ਨਵੀਂ ਜਿਹੜੀ ਇਹਨਾਂ ਨੇ ਆਂਦੀ ਹੈ ਤਨਖਾਹਾਂ ਦੀ ਕਿ ਡੇਢ ਡੇਢ ਦੋ ਦੋ ਮਹੀਨੇ ਦੀਆਂ ਤਨਖਾਹਾਂ ਸਾਡੀਆਂ ਥੱਲੇ ਰੱਖ ਰਿਹਾ, ਜਿਹੜੀਆਂ ਤਨਖਾਹਾਂ ਪਾ ਨਹੀਂ ਰਹੇ ਲਗਾਤਾਰ। ਉਹ ਰੱਖੜੀ ਦਾ ਤਿਉਹਾਰ ਸੀ, ਰੱਖੜੀ ਦੇ ਤਿਉਹਾਰ ਵਾਲੇ ਦਿਨ 2-3 ਘੰਟੇ ਸਾਨੂੰ ਬੰਦ ਕਰਕੇ ਆਪਣੀ ਤਨਖਾਹ ਪਾਉਣ ਦਾ ਆਰਡਰ ਸੀ ਕਿ ਅਸੀਂ 2 ਘੰਟੇ ਲਈ ਆਪਣਾ ਬੰਦ ਕੀਤਾ, ਤੇ ਫਿਰ ਸਰਕਾਰ ਨੇ ਜਾ ਕੇ ਬਜਟ ਰਿਲੀਵ ਕੀਤਾ ਤੇ ਫਿਰ ਹੀ ਤਨਖਾਹ ਵਾ ਅੱਧੀ ਅੱਧੀ ਦੇ ਲਾ ਲਓ ਕਿ 12,000 ਤਨਖਾਹ ਜਿਹੜੀ ਉਸ ਦਿਨ ਪਾਈ ਨਹੀਂ ਗਈ, ਰੱਖੜੀ ਤੋਂ ਬਾਅਦ ਦੇ ਵਿੱਚ ਪਾਈ ਗਈ ਆ।
ਕਿ ਰੱਖੜੀ ਦੇ ਵਿੱਚ ਕੁਝ ਵਰਕਰਾਂ ਨੂੰ ਜਿਹੜੀ ਤਨਖਾਹ ਆਈ ਆ, ਉਹਦੇ ਬਾਅਦ ਚੋਂ ਸਾਰੇ ਕਲੀਅਰ ਹੋਏ ਆ, ਤੇ ਜਿਹੜੀ ਹਜੇ ਵੀ ਜਿਹੜੀ ਤਨਖਾਹ ਸਾਡੀ ਉੱਦਾਂ ਹੀ ਲਟਕਦੀ ਪਈ ਆ, ਤੇ ਸਾਡਾ 20 ਤਰੀਕ ਨੂੰ ਦੂਸਰਾ ਮਹੀਨਾ ਮੁੱਕ ਚੱਲ ਜਾ ਰਿਹਾ, ਤੇ ਹਜੇ ਤੱਕ ਸਰਕਾਰ ਦੀ ਜਿਹੜੀ ਬਿੱਲ ਆ, ਹਜੇ ਤੱਕ ਬਿੱਲ ਨਹੀਂ ਬਣਾਏ ਗਏ, ਤੇ ਅਸੀਂ ਤਨਖਾਹ ਕਿੱਥੋਂ ਲਈਏ?
ਕੀ ਕਾਰਨ ਆ ਹਰ ਵਾਰ ਤੁਹਾਨੂੰ ਧਰਨੇ ਲਾਉਣੇ ਪੈਂਦੇ ਆ, ਹਰ ਵਾਰ ਬੱਸਾਂ ਬੰਦ ਕਰਨੀਆਂ ਪੈਂਦੀਆਂ?
ਬਿਲਕੁਲ ਜੀ, ਇਹ ਸਰਕਾਰ ਦੀ ਨਲਾਇਕੀ ਹੈ। ਸਰਕਾਰ ਕੱਸੇ ਸਰਕਾਰ ਪੁੱਛੇ ਮੁਲਾਜ਼ਮਾਂ ਨੂੰ, ਜਿਹੜੇ ਹੈੱਡ ਆਫਿਸ ਮੈਨੇਜਮੈਂਟ ਬੈਠੀ ਉਹਨਾਂ ਨੂੰ ਪੁੱਛੇ ਵੀ ਕੀ ਕਮੀ ਆ। ਜਿਹੜਾ ਬਜਟ ਆ, ਅਸੀਂ ਨਹੀਂ ਕਹਿੰਦੇ ਠੀਕ ਆ, ਸਾਨੂੰ ਬੀਬੀਆਂ ਭੈਣਾਂ ਫ੍ਰੀ ਆ, ਕੋਈ ਨਹੀਂ, ਉਹਨਾਂ ਦਾ ਪੈਸਾ ਸਰਕਾਰ ਦਿੰਦੀ, ਪਰ ਉਹਦਾ ਬਜਟ ਵੇਖੋ, 700 ਕਰੋੜ ਰੁਪਈਆ ਦੇਣ ਵਾਲਾ ਮਹਿਕਮਿਆਂ ਦਾ ਤੇ 450 ਕਰੋੜ ਰੁਪਈਆ ਦੇ ਰਹੇ, ਤੇ ਉਹਦੇ ਵਿੱਚੋਂ 450 ਕਰੋੜ ਰੁਪਈਆ ਪਾਸ ਕਰਕੇ ਤੇ ਮਹਿਕਮੇ ਨੂੰ 30-30 ਕਰੋੜ ਰੁਪਈਆ ਦੇ ਰਹੇ ਆ, ਤੇ ਜਿਹਦੇ ਵਿੱਚੋਂ ਵਰਕਰਾਂ ਦੀ ਤਨਖਾਹ ਵੀ ਦੇਣੀ ਆ, ਸਪੇਅਰ ਪਾਰਟ ਵੀ ਆਉਣਾ, ਤੇ ਤੁਸੀਂ ਪਿੱਛੇ ਨੂੰ ਹਾਲ ਵੇਖ ਲਓ ਕੀ ਬਣਿਆ ਪਿਆ ਵਰਕਸ਼ਾਪਾਂ ਦਾ। ਤੇ ਇਹ ਸਰਕਾਰ ਨੂੰ ਨੀਤੀ ਬਣਾਉਣੀ ਚਾਹੀਦੀ ਹੈ, ਇਹ ਪਾਲਿਸੀ ਆ ਕਿ ਟਰਾਂਸਪੋਰਟ ਇੱਕ ਇਦਾਂ ਦਾ ਅਦਾਰਾ ਜਿਹੜਾ ਪੈਸੇ ਕਮਾ ਕੇ ਦਿੰਦਾ ਹੈ ਸਰਕਾਰ ਨੂੰ, ਤੇ ਜਿਹੜੇ ਵਰਕਰ ਪੈਸਾ ਕਮਾ ਕੇ ਦਿੰਦੇ ਆ, ਤੇ ਜੇ ਉਹਨਾਂ ਦੀਆਂ ਤਨਖਾਹਾਂ ਨਾ ਉਹਨਾਂ ਨੂੰ ਦਿੱਤੀਆਂ ਜਾਣ ਤੇ ਉਹਨਾਂ ਵਰਕਰਾਂ 'ਚ ਤਾਂ ਰੋਸ ਹੋਊਗਾ ਹੀ। ਇਸ ਕਰਕੇ ਜਿਹੜਾ ਅਸੀਂ ਅੱਜ ਬੰਦ ਕੀਤਾ ਹੈ, ਕੱਲ ਦੀ ਜਿਹੜੀ ਸਾਡੀ 13 ਤਰੀਕ ਦੀ ਮੀਟਿੰਗ ਸੀ, ਉਹ ਜਿਹੜੀ ਸਾਡੀ ਬੇਸਿੱਟਾ ਨਿਕਲੀ ਆ, ਜਿਹਦੇ ਵਿੱਚ ਮਹਿਕਮੇ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕੀਤੀ ਗਈ ਆ। ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ।
ਮੀਟਿੰਗ ਦੇ ਵਿੱਚ ਕੀ ਹੋਈ ਗੱਲਬਾਤ, ਕੀ ਹੋਈ?
ਮੀਟਿੰਗ ਦੇ ਵਿੱਚ ਸਾਡਾ ਪਹਿਲਾ ਆਪਣਾ ਏਜੰਡਾ ਹੈ ਕਿ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ, ਉਹ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੈ ਜਿਹੜੀ ਮਹਿਕਮੇ ਵਿੱਚ ਪਾਉਣੀ ਆ, ਉਹ ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਉਹ ਬਿਲਕੁਲ ਨਹੀਂ ਪਾਈ ਜਾਊਗੀ, ਕਿਉਂਕਿ 5 ਸਾਲ ਮਾਲਕ ਨੇ ਬੱਸ ਚਲਾਉਣੀ ਹੁੰਦੀ ਆ, 5 ਸਾਲ ਬਾਅਦ ਉਹਨੇ ਕਰੋੜਾਂ ਰੁਪਈਆ ਲੈ ਕੇ ਮਹਿਕਮੇ ਤੋਂ ਤੇ ਆਪਣੀ ਬੱਸ ਵੀ ਨਾਲ ਲੈ ਕੇ ਇੱਥੋਂ ਚਲੇ ਜਾਣਾ, ਤੇ ਉਹ ਜਿਹੜਾ ਕਰੋੜਾਂ ਰੁਪਈਆ ਨੁਕਸਾਨ ਹੋਣਾ ਉਹ ਮਹਿਕਮੇ ਦਾ ਹੋਣਾ। ਉਹਦੇ ਵਿੱਚ ਡਰਾਈਵਰ ਦੀ ਪੋਸਟ ਖਤਮ ਹੋ ਜਾਂਦੀ ਹੈ, ਵਰਕਸ਼ਾਪਾਂ ਖਤਮ ਹੋ ਜਾਂਦੀਆਂ।
ਸਰਕਾਰ ਨੂੰ ਚਾਹੀਦਾ
ਪਰ ਸਰਕਾਰ, ਅਸੀਂ ਸਰਕਾਰ ਦੇ ਨਾਲ, ਅਸੀਂ ਸਰਕਾਰ ਨੂੰ ਕਹਿੰਦੇ ਆਪਣੀ ਬੱਸ ਪਾਓ, ਸਾਰਾ ਕੁਝ ਜਿਹੜੀ ਖੱਜਲ ਖੁਆਰੀ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਉਹ ਨਾ ਹੋਵੇ। ਪਰ ਸਰਕਾਰ ਅੱਜ ਉਹ ਬੱਸਾਂ ਪਾਉਣ ਦੀ ਬਜਾਏ ਕਿਲੋਮੀਟਰ ਸਕੀਮ ਦੇ ਘੋੜਾ ਲੈ ਕੇ ਤੁਰੀ ਆ, ਜਿਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਬੱਸਾਂ ਖੜੀਆਂ ਹੁਣ ਡਿਪੂ ਦੇ ਵਿੱਚ?
ਹੁਣ ਜਿਹੜੀ ਬੱਸ ਖੜੀ ਆ ਸਾਰੀ ਘੱਟੋ ਘੱਟ ਨਹੀਂ ਤੇ ਆਪਣੀ 4000 ਪੂਰੇ ਪੰਜਾਬ 'ਚ ਖੜੀ ਤੇ ਆਪਣੇ ਡਿਪੂ 'ਚ 110 ਬੱਸਾਂ ਦਾ ਫਲੀਟ ਆ ਜਿਹੜਾ ਖੜਾ ਹੈ।
ਇਹਦੇ ਵਿੱਚੋਂ ਰਿਪੇਅਰ ਹੋਣ ਵਾਲੀਆਂ ਕਿੰਨੀਆਂ ਖੜੀਆਂ ਜਿਹੜੀ ਸਰਕਾਰ?
ਜਿਹੜੇ 25-30 ਬੱਸਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ, ਜਿਹਨਾਂ ਦਾ ਸਪੇਅਰ ਪਾਰਟ ਆ ਜਿਹੜਾ ਨਹੀਂ ਆ ਰਿਹਾ, ਕਿ ਇਹ ਸਰਕਾਰ ਪੈਸੇ ਪੇ ਰਿਲੀਵ ਕਰੂਗੀ ਤਾਂ ਸਪੇਅਰ ਪਾਰਟ ਆਊ, ਨਹੀਂ ਤੇ ਨਹੀਂ ਆਊ।
ਪੁਰਾਣੇ ਮੁਲਾਜ਼ਮ ਰਿਟਾਇਰ ਹੋਈ ਜਾਂਦੇ, ਗਾਂਹ ਕਿਉਂ ਨਹੀਂ ਪੱਕੇ ਕਰਦੇ ਕੱਚੇ ਵਾਲੇ?
ਬਿਲਕੁਲ ਸਰਕਾਰ ਦੀ ਨੀਤੀ ਮਾੜੀ ਹੈ ਜੀ। ਜੇ ਸਰਕਾਰ ਦੀ ਨੀਤੀ ਚੰਗੀ ਹੁੰਦੀ ਤਾਂ ਕੱਚੇ ਮੁਲਾਜ਼ਮ ਹੀ ਨਾ ਰੱਖਦੇ। ਜੇ ਕੱਚੇ ਮੁਲਾਜ਼ਮ ਰੱਖੇ, ਉਹਨਾਂ ਦੀ ਕੋਈ ਪਾਲਿਸੀ ਬਣਾਉਣਾ ਸੀ, ਕਹਿੰਦੇ ਪਾਲਿਸੀ ਬਣਾਓ, ਸਾਨੂੰ ਪਤਾ ਲੱਗੇ ਸਾਡੀ ਸੈਲਰੀ ਇਦਾਂ ਵਾ, ਸਾਨੂੰ ਆਹ ਕਾਨੂੰਨ ਸਾਡੇ ਤੇ ਲਾਗੂ ਹੁੰਦੇ ਆ। ਹੁਣ ਡਰਾਈਵਰਾਂ ਦਾ ESI card ਬੰਦ ਹੋਏ ਨੂੰ ਅੱਜ 3-4 ਮਹੀਨੇ ਹੋ ਗਏ ਆ, ਸਾਨੂੰ ਬੈਨੀਫਿਟ ਕੋਈ ਨਹੀਂ ਹੈ ਮੈਡੀਕਲ ਦਾ।
ਤੁਹਾਡਾ ਕੀ ਨਾਮ ਹੈ?
ਮੈਂ ਵਿਕਰਮਜੀਤ ਸਿੰਘ, ਜਲੰਧਰ 1 ਤੋਂ ਪ੍ਰਧਾਨ ਹਾਂ।
ਸੋ ਬਿਲਕੁਲ ਇਸ ਵਕਤ ਹੋਰ ਵੀ ਪ੍ਰਧਾਨ ਸਾਹਿਬਾਨ ਸਾਡੇ ਨਾਲ ਮੌਜੂਦ ਨੇ।
27 ਡਿਪੂ ਬੰਦ ਆ, ਜਿਹਦੇ ਰੋਸ ਵਜੋਂ ਲਗਭਗ ਅਸੀਂ 45 ਮੀਟਿੰਗਾਂ ਕਰ ਚੁੱਕੇ ਹਾਂ ਸਰਕਾਰ ਦੇ ਨਾਲ। ਅੱਜ 46ਵੀਂ ਮੀਟਿੰਗ ਹੋਣ ਲੱਗੀ ਸਾਡੀ ਸਰਕਾਰ ਦੇ ਨਾਲ, ਪਰ 45 ਮੀਟਿੰਗਾਂ ਦੇ ਵਿੱਚ ਸਾਨੂੰ ਲਾਰੇ ਮਿਲੇ ਆ, ਲਾਰਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਦਿੱਤਾ ਸਰਕਾਰ ਨੇ। ਅੱਜ ਨਹੀਂ ਕੱਲ ਨਹੀਂ, ਅੱਜ ਨਹੀਂ ਕੱਲ ਕਰਦੇ ਰਹੇ ਸਰਕਾਰ, ਪਰ ਹਾਰ ਕੇ ਮਜਬੂਰਨ ਸਾਨੂੰ ਅੱਜ ਬੰਦ ਕਰਨਾ ਪਿਆ।
ਡੇਢ ਡੇਢ ਦੋ ਦੋ ਮਹੀਨੇ ਤੋਂ ਸਾਡੇ ਵਰਕਰਾਂ ਦੀ ਤਨਖਾਹ ਨਹੀਂ ਆ ਰਹੀ। ਜੇ ਤਨਖਾਹ ਦਿੰਦੇ 5 7 5000 ਦੇ ਲਓ, 10,000 ਲੈ ਲਓ, 12 12,000 ਰੁਪਏ ਲੈ ਲਓ। ਕੰਮ ਅਸੀਂ 24 24 ਘੰਟੇ ਸਾਡੇ ਵਰਕਰ ਕਰਦੇ ਆ, ਪਰ ਤਨਖਾਹ ਲੈਣ ਵਾਲਿਆਂ ਸਾਨੂੰ 10 10 12 12,000 ਰੁਪਇਆ ਲੈਣਾ ਪਏ। ਪੂਰਨ ਸਾਨੂੰ ਅੱਜ ਹੜਤਾਲ ਕਰਨੀ ਪਈ ਆ। ਔਰ ਸਰਕਾਰ ਨਾਲ ਸਾਡੀਆਂ ਮੀਟਿੰਗਾਂ ਲਗਾਤਾਰ ਹੁੰਦੀਆਂ ਰਹੀਆਂ, ਪਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਸੀ ਉਹਨੂੰ ਮੰਨ ਲਿਆ ਗਿਆ, ਪਰ ਲਾਗੂ ਕਰਨ ਦੇ ਵਿੱਚ ਆਨਾਕਾਨੀ ਕਰ ਰਹੀ, ਜਿਹਦੇ ਵਿੱਚੋਂ ਸਾਨੂੰ ਰੋਸ ਸੀਗਾ ਵਰਕਰਾਂ ਦੇ ਵਿੱਚ ਸੀ ਤੇ ਔਰ ਸੂਬਾ ਕਮੇਟੀ ਦੇ ਵਿੱਚ, ਜਿਹਦੇ ਨੇ ਤੁਰੰਤ ਫੈਸਲਾ ਲੈ ਕੇ ਡਿਪੂ ਬੰਦ ਕਰਨੇ ਪਏ ਸਾਨੂੰ।
ਕੀ ਪਤਾ ਸਰਕਾਰ ਚਾਹੁੰਦੀ ਹੋਵੇ 51 ਮੀਟਿੰਗਾਂ ਦਾ ਸ਼ਗਨ ਪਵੇ, ਉਸ ਤੋਂ ਬਾਅਦ ਹੀ ਇਹ ਲਾਗੂ ਕਰੇ।
ਬਿਲਕੁਲ ਜੀ, ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ, ਇੱਕ ਦੋ ਮੀਟਿੰਗਾਂ ਦੇ ਵਿੱਚ ਹੀ ਹੋ ਸਕਦਾ ਵਾ, ਪਰ ਜੇ ਤੁਸੀਂ ਆਮ ਗੱਲ ਲਾ ਲਓ, ਪਬਲਿਕ ਨੂੰ ਵੀ ਪਤਾ ਇਸ ਗੱਲ ਦਾ ਵੀ ਇਹਨਾਂ ਦੀਆਂ ਵਾਰ-ਵਾਰ ਮੀਟਿੰਗਾਂ ਹੁੰਦੀਆਂ, ਡਿਪੂ ਬੰਦ ਹੁੰਦੇ ਆ, ਹੜਤਾਲਾਂ ਹੁੰਦੀਆਂ, ਮੁਜ਼ਾਹਰੇ ਹੁੰਦੇ ਆ, ਸਰਕਾਰ ਨੂੰ ਵੀ ਪਤਾ, ਪਰ ਸਰਕਾਰ ਜਾਣ ਬੁੱਝ ਕੇ ਨੁਕਸਾਨ ਕਰਾਉਂਦੀ ਆ, ਜਾਣ ਬੁੱਝ ਕੇ ਵਰਕਰਾਂ ਨੂੰ ਪਰੇਸ਼ਾਨ ਕਰਦੀ ਆ ਔਰ ਜਾਣ ਬੁੱਝ ਕੇ ਮਹਿਕਮੇ ਦਾ ਔਰ ਮੈਨੇਜਮੈਂਟ ਦਾ ਨੁਕਸਾਨ ਕਰਾਉਂਦੀ ਆ, ਨਾਲ ਸਾਡੇ ਵਰਕਰਾਂ ਦਾ ਵੀ ਕਰਵਾਉਂਦੀ ਆ।
ਕੁੱਲ ਕਿੰਨੇ ਮੁਲਾਜ਼ਮ ਅੱਜ ਹੜਤਾਲ ਤੇ ਨੇ?
ਬਿਲਕੁਲ ਲਗਭਗ 8000 ਤੋਂ 8500 ਸਾਡਾ ਮੁਲਾਜ਼ਮ ਜਿਹੜਾ ਅੱਜ ਹੜਤਾਲ ਤੇ ਆ। ਸਾਰੀ ਬੱਸਾਂ ਟੋਟਲੀ A to Z ਬੰਦ ਆ, ਕੋਈ ਵੀ ਬੱਸ ਨਹੀਂ ਚੱਲਦੀ। ਤੁਸੀਂ ਬੱਸ ਸਟੈਂਡ ਦੇਖ ਲਓ ਚੈੱਕ ਕਰਕੇ, ਰੋਡ ਤੇ ਚੈੱਕ ਕਰਕੇ ਵੇਖ ਲਓ, ਕੋਈ ਵੀ ਬੱਸ ਰੂਟ ਤੇ ਨਹੀਂ ਜਾ ਰਹੀ। ਬਿਲਕੁਲ ਜਿਹੜੇ ਕੋਈ ਇੱਕ ਨਾਮ ਮਾਤਰ ਇੱਕ ਦੋ ਡਰਾਈਵਰ।